ਮਿੱਤਰੋ, ਅੱਜ ਆਪਾਂ ਲਾਉਣ ਲੱਗੇ ਆ Kabbadi ਦਾ ਮੈਚ ਤੇ Dc ਹੁਣੀ ਰੇਡਾਂ ਪਾਉਣਗੇ। Dc ਤਿਆਰ ਆ?
ਤਿਆਰ ਬਾ ਤਿਆਰ।
ਲੈ ਬਈ, ਘੁੱਦਾ ਡੱਕਿਆ ਗਿਆ, ਘੁੱਦਾ ਡੱਕਿਆ ਗਿਆ।
ਨੇ ਰੇਡਰ
ਬੱਚੀਆਂ ਪਵਾਵਾਂਗੇ ਪਹਿਲਾਂ ਵਾਲੇ ਮੈਚ।
ਸ਼ਿਸ਼ੀ
ਕੁੱਤੇ ਕੁੱਤੇ ਲੰਘ
ਆ, ਮੇਰੀ ਨੀਕਾ ਨਹੀਂ ਵਧੀਆ ਪਾਈ ਬਾਬੇ, ਮੇਰੇ ਨੀਕਾ ਨਹੀਂ ਵਧੀਆ ਪਾਈ।
ਚੱਲ ਓ ਚੱਲ
ਓਏ ਥੂਕ ਰਾਤੀ ਓਏ।
ਆ ਜਾ। ਮਿੱਤਰੋ, ਅੱਜ ਆਪਾਂ ਲਾਉਣ ਲੱਗੇ ਆ Kabbadi ਦਾ ਮੈਚ ਤੇ ਮੈਂ ਖੜੂੰਗਾ ਜਾਫੀ, ਨਾਲ ਮੇਰੇ ਘੁੱਦਾ ਜਾਫੀ, ਇੰਟਰਨੈਸ਼ਨਲ ਪਲੇਅਰ ਘੁੱਦਾ। ਤੇ Dc ਹੁਣੀ ਰੇਡਾਂ ਪਾਉਣਗੇ।
ਬੱਚੀਆਂ ਪਵਾਉਣੀਆਂ।
Dc ਤਿਆਰ ਆ?
ਤਿਆਰ ਬਾ ਤਿਆਰ।
ਤੇ ਉਧਰ ਉਹ ਵੀ ਚੋਬਰ ਆਪਣਾ ਰੇਡਰ ਆ ਜਾ ਘੁੱਦਿਆ।
ਮਾਰ ਥਾਪੀ। ਤਿਆਰ ਬਾ ਤਿਆਰ।
ਲੰਘਣ ਨਹੀਂ ਦੇਣੇ ਅੱਜ।
ਦੇਖੋ,
ਆ ਜਾਓ। ਮਿੱਟੀ
ਅੱਜ ਇਹਨਾਂ ਤੇ ਕੱਦੂ ਕਰਨਾ। ਇੱਧਰ ਖੜ।
ਮਿੱਟੀ ਮੁੱਟੀ ਮਾਲ।
ਆ ਟਰੈਕਟਰ ਲੰਘਣਾ ਗਾ, ਠੀਕ ਆ ਬਈ, ਆ ਟਰੈਕਟਰ ਲੰਘਣਾ।
ਮਿੱਟੀ ਮਾਲ ਦੀ।
ਤੇ ਆ ਜਾ।
ਆ ਗਿਆ।
ਕੋਈ ਨਾ, ਮਿੱਟੀ ਦਾ ਅਸੀਂ ਬਹੁਤ ਮਾਲ ਦੇਣੀ ਆ।
ਪਹਿਲੀ ਰੇਡ।
ਪਹਿਲੀ ਰੇਡ Dc ਦੀ।
Kabbadi ਕਬੱਡੀ, ਡਬਲ ਟੱਚ ਹੋ ਗਿਆ ਬਈ, ਮੰਨਣਾ।
ਹਾਂ, ਮੰਨਾਂਗੇ ਡਬਲ ਟੱਚ।
ਪਾਰ ਨਹੀਂ ਗਿਆ, ਨਹੀਂ ਗਿਆ, ਪਾਰ ਨਹੀਂ ਗਿਆ, ਪਾਰ ਨਹੀਂ ਗਿਆ ਬਈ। ਉਹ ਕ੍ਰਾਸ ਕਰਨਾ, ਕ੍ਰਾਸ ਕਰਨਾ। ਲੈ ਬਈ, ਆਹ ਰੇਡ ਹੁੰਦੀ ਆ ਇੱਥੇ ਸਮਾਪਤ।
ਆ ਲਓ ਵੀ।
Dc ਦੱਬ ਲਿਆ, ਬੱਚੀਆਂ ਪਵਾ ਦੀਆਂ ਅੱਜ, ਬੱਚੀਆਂ ਪਵਾ ਦੀਆਂ Dc ਨੇ।
ਆ Dc ਦੱਬ।
ਪਹਿਲੇ ਜੀ ਬੇਇੱਜ਼ਤੀ ਕਰਾ ਦਿੱਤੀ ਭੈਣ।
ਚੱਲ ਬਈ, ਆ ਜਾ ਹੁਣ ਤੂੰ ਮੁੰਡਿਆ।
ਬਾਈ ਬਾਈ, ਫਾਉਲ ਆ।
ਲਾ ਵੀ। ਲੈ।
ਨੀਕਾ ਫੜੀ ਆ, ਫਾਉਲ ਆ।
ਨਹੀਂ ਨਹੀਂ, ਨੀਕਰ ਤਾਂ ਲੈ ਗਈ ਗਾਰੇ 'ਚ, ਗਾਰੇ 'ਚ ਲੈ ਗਈ।
ਤੇਰੇ ਕੋਲ ਨਹੀਂ ਦਿਖਿਆ, ਨਿੱਕਾ ਫੜੀ ਨਹੀਂ, ਨਾ ਨਾ, ਨਿੱਕਰ ਤਾਂ ਨਹੀਂ ਫੜੀ ਵੀ ਦੱਸ।
ਨਹੀਂ ਨਹੀਂ, ਗਾਰੇ 'ਚ ਲੈ ਗਈ ਤੇਰੀ ਉਹ।
ਲੈ ਗਈ ਬਾਈ।
ਹਾਂ, ਗਾਰੇ ਚ ਲੈ ਗਈ। ਆ ਜਾ ਬਈ,
ਚੱਲ ਮੁੰਡਿਆ, ਝੋਟਾ ਆ ਗਿਆ ਸਾਡਾ।
ਚਲ ਆ ਜਾ।
ਝੋਟੇ ਦਾ ਕੱਟਾ ਕਰਦੇ ਆ ਹੁਣ। 30 ਸਕਿੰਟ ਦੀ ਹੋਈ ਸੀ ਰੇਡ।
ਇੱਕ ਸਾਰੇ ਓ ਝਟਕਾ ਮਾਰ ਕੁੱਦੂ
ਆ ਚੁੰਬਲ ਗਿਆ ਘੁੱਦਾ, ਕਰਤਾ ਆਮ ਘੁੱਦੇ ਨੇ ਉਹ ਤੇਰੀ।
ਕੁੱਦਾ ਨਿਕਲ ਗਿਆ। ਕੁੱਦਾ ਕੁੱਦਾ ਛੱਡ ਦੇ। ਓਏ ਓ ਮਿੱਲੀ ਦੇ ਗਿਆ। ਓਏ ਹੱਟ ਦੇ, ਇਹਨੂੰ ਢਾਲ।
ਓਏ ਓਏ, ਤੁਹਾਡਾ ਜਾਫੀ ਦਾ ਹੀ ਆਏ ਨੀ।
ਫਾਲ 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 ਫਾਲ।
ਫਾਲ ਦੇਤਾ ਬਾਈ।
ਦੋ ਰੇਡਾਂ ਪਈਆਂ ਦੋਨੇ ਸਾਡੀਆਂ।
ਦੋਨੇ ਆਪਣੀਆਂ।
ਆ ਦੇ ਲੱਗੀ ਕਰੀ।
ਚਲਾ ਜੋ ਵੀ ਅਗਲੀ ਰੇਡ। ਆ ਜਾ ਬਾਈ ਖੜ।
ਨੀਕਰ ਚਾੜ ਕੇ ਹਾਥੀ ਮਾਰ ਕੇ ਆ ਗਿਆ ਚੋਬਰ। ਚੱਲ ਕੁੱਦਿਆ, ਪਾਲਾ ਫੜ ਲਾ ਲੱਤ ਤੇਰਾ।
ਆ ਗਿਆ। ਚੱਲ ਲੰਘ ਗਿਆ Dc.
ਨਹੀਂ ਨਹੀਂ,
ਲੱਗਣ ਵਾਲਾ ਹੀ ਆ ਟੱਚ ਉਹਦੇ। Dc ਜਾਊਗਾ।
ਉਹ ਨੀਕਰ
ਉਹ ਨੀਕਰ ਚਾੜ ਦਿੰਨਾ ਤਰੀਕਾ ਚਾੜ। ਚੱਲ ਬਈ।
ਮੋਟਾ ਆਉਂਦਾ, ਉਹਦੇ ਲੱਗਿਆ ਹੋਇਆ ਸਪੀਡ।
ਮੋਟਾ ਮੋਟਾ ਧੂਣਾ ਪੱਟੀ ਜਾਂਦਾ।
ਇਹ ਭੱਜ ਜਾਂਦਾ।
ਲੈ ਬਈ, ਘੁੱਦਾ ਡੱਕਿਆ ਗਿਆ, ਘੁੱਦਾ ਡੱਕਿਆ ਗਿਆ।
ਆ ਲੈ, ਆ ਲੈ ਬਾਈ, ਆ ਲੈ ਤੁਹਾਡਾ ਕੁੱਦੇ ਨੂੰ ਆ ਛੱਟ ਲਿਆ।
ਆ ਚੱਕ ਬਈ ਕੁੱਦਿਆ।
ਆ ਲੈ।
ਲੈ ਬਾਈ, ਕਰ ਲਿਆ ਘੁੱਦਾ।
ਲੈ।
ਚੱਲ ਬਈ।
ਓਕੇ ਬਾਈ, ਚੈਲੰਜ ਆ ਬਾਈ, ਚੈਲੰਜ।
ਆ ਲੈ।
ਘੁੱਦੇ ਦੀ ਥਾਪੀ, ਘੁੱਦਿਆ ਥਾਪੀ।
ਮਿਹਨਤ ਕੀਤੀ ਆ।
ਘੁੱਦੇ ਨੇ 60 55 ਦੇ ਦੇਣਾ, ਕਿਹੜਾ ਘੁੱਦੇ ਤੋਂ ਵੱਧ ਰੇਟਾ ਲੈ ਗਿਆ।
ਘੁੱਦਾ ਉਂਗਲ ਆਈ ਖੜੀ ਰਹੂ ਘੁੱਦੇ ਦੀ।
ਘੁੱਦੇ ਨੇ 60 55 ਦੇ ਦੇਣਾ ਬਾਈ, ਜਦੋਂ ਹੀ ਲੈ ਜਾਓ।
ਆ ਖੜਾ ਜੱਟ।
ਘੁੱਦੇ ਦੀ ਢੂਹੀ ਲਾ ਦੋ।
ਜਦੋਂ ਹੀ 60 55।
ਆ ਜਾ ਜਿਹੜਾ ਮਰਜੀ, ਖੁੱਲਾ ਚੈਲੰਜ।
60 55 ਨਾਮ ਦੇ ਵਿੱਚ ਦਿੱਤਾ ਜਾਣਾ ਨਾ ਰੂਟਾ ਵੇਟਰ ਨਾ।
ਬੱਚੀਆਂ ਪਵਾਵਾਂਗੇ ਬੱਚੀਆਂ। ਚੱਲ ਨਾ ਆਈਏ।
ਇਹਦਾ ਆਰਾਮ ਨਾਲ ਪਿਆ ਇਹ।
ਮੂੰਹ ਤਾਂ ਜਾਣ ਦੇ। ਲੈ ਬਈ।
ਹੁਣ ਬਈ ਸਾਡੀ ਟੀਮ ਦੇ ਵਿੱਚ ਨਵੇਂ ਬੰਦੇ ਆ ਗਏ, ਆਪਣਾ ਭਰਾ ਆ ਗਿਆ ਨਵਾਂ ਤੇ ਇੱਕ ਵੀਡੀਓ ਬਣਾਈ ਜਾਂਦਾ, ਉਹਨੂੰ ਵੀ ਲੈ ਕੇ ਆਵਾਂਗੇ ਆਪਾਂ। ਤੇ ਹੁਣ ਬਈ ਆਪਦਾ ਦੱਸ ਦੋ ਕਿਹੜਾ ਰੇਡਰ ਆ? Dc raider?
ਨਾ ਨਾ, ਜਾਫੀ।
Dc raider ਆ।
ਆ ਰੇਡਰ ਆ
ਐਵੇਂ ਮੈਂ ਜਾਫੀ।
ਬਾ ਡੀਸੀ ਰੇਡਰ ਆ ਬਈ। ਮੈਂ ਤੇ ਘੁੱਦਾ ਜਾਫੀ
ਇੱਕ ਰੇਡਰ ਆ। ਆ ਵੀ
ਓਏ ਮੈਂ ਜਾਫੀ ਯਾਰ।
ਹੈਂ।
ਆ ਮੈਂ ਰੇਡਰ ਹੈਗਾ ਇੱਕ ਰੇਡਰ ਆ, ਇੱਕ ਰੇਡਰ ਆ ਗਿਆ ਆਪਣਾ।
ਚੱਲ ਠੀਕ ਆ। ਆ ਬਾਈ ਰੇਡਰ ਹੈਗਾ ਨਾਲ ਡੀਸੀ ਦੇ। ਆ ਬਾਈ ਰੇਡਾ ਪਾਊ, ਡੀਸੀ ਰੇਡਾ ਪਾਊ, ਆ ਬਾਈ ਰੇਡਾ ਪਾਊ।
ਅਸੀਂ ਤਿੰਨੇ ਆ ਗਏ ਸਟਾਪ।
ਬਸ ਉਹਦੀ ਪੱਗ ਨੂੰ ਨਹੀਂ ਹੱਥ ਲਾਉਣਾ ਕਿਸੇ ਨੇ। ਆ ਜਾਓ ਬਈ, ਆਪਾਂ ਤਿੰਨੇ ਜਾਫੀ, ਉਹ ਤਿੰਨੇ ਰੇਡਰ।
ਬੱਚੀਆਂ ਪਵਾਵਾਂਗੇ ਪਹਿਲਾਂ ਵਾਲੇ ਮੈਚ
ਚੱਕ ਲੋ।
ਓ ਬਾਈ, ਗੱਤ ਗੱਲ ਆ, ਪਹਿਲਾਂ ਹੀ ਸੱਟ ਲਿਆ।
ਆ ਜਾਓ, ਆ ਜਾਓ ਬਾਈ।
ਤੂੰ ਲੱਤ ਮਾਰੀ ਸੀ ਭੈਣ।
ਚੱਲ ਆ ਜਾਓ ਬਈ, ਆ ਜਾਫੀ ਆ ਜਾਓ ਇੱਧਰ।
ਆ ਰੇਡਰ ਲੈ ਜਾਓ ਚੱਕ ਕੇ।
ਤੂੰ ਕਿਹੜਾ ਜਾਊ?
ਉਹ ਬਸ ਸਹੀ ਆ।
ਬਾਈ ਪ੍ਰੋਫੈਸ਼ਨਲ Kabbadi ਚੱਲ ਪਈ ਹੁਣ, ਪ੍ਰੋਫੈਸ਼ਨਲ।
ਚੱਕ ਵੀ ਹੱਲ ਬਣਾਤੀਆਂ ਢੇਰੀਆਂ ਇਹ ਕੰਮ ਜਮਾ।
ਬਸ ਬਸ।
ਬਸ ਬਸ ਬਸ। ਕੁੱਦੇ ਕੁੱਦਿਆ ਆ, ਨੰਗਲ ਨਹੀਂ ਦੇਣੇ। ਬਸ ਠੀਕ ਆ। ਪਹਿਲੀ ਰੇਡ ਕਿਹੜਾ ਪਾਊ ਬਈ?
ਮੈਂ ਫੜ ਗਈ।
ਚਲ ਆ ਜਾ ਕੁੱਦੇ, ਕੁੱਦੇ ਆ ਜਾ, ਖੜ।
ਉਹ ਮੈਂ ਉਧਰ ਆਉਂਦਾ।
ਚੱਲ ਆ ਬਈ।
ਓਏ ਐਕਸਰਸਾਈਜ਼ ਲੱਗਦੀ ਆ।
ਆਈ ਜਾ, ਖੜ ਕੇ ਖੜ ਕੇ ਆ ਜਾ।
ਡੰਟ ਲੱਗਦੇ ਇੱਧਰ।
ਇਹਦਾ ਬੜਾ ਤੇਜ਼ ਤਰਾਰ ਜਾਫੀ ਆ।
ਅੱਗੇ ਆ ਜਾ ਯਾਰ ਤੂੰ। ਫੇਰ ਤਾਂ ਤੂੰ ਲੰਘ ਜਾਏਗਾ।
ਓ ਬਾਈ, ਪਹਿਲੀ ਰੇਡ ਸਾਡੀ ਟੀਮ ਮੰਨੀ, ਮੈਂ ਜਾਨਾ। ਓਏ ਯਾਰ, ਐਵੇਂ ਆਉਂਦੇ ਆ, ਓਏ ਐਵੇਂ ਆਉਂਦੇ ਆ।
ਚੱਲ ਰੇਡ ਪਾਉਣ ਜਾਵਾਂ।
ਆਇਆ ਆਇਆ।
ਤੂੰ ਜਾਵੇਂਗਾ ਕਿ ਮੈਂ ਜਾਵਾਂ?
ਕਹਿੰਦੀ ਨਾ ਤੂੰ ਜਾ, ਹੁੰਦੀ ਨਾ ਦੇਖ, ਉਹ ਤਾਂ ਬੰਦ ਹੋ ਗਿਆ।
ਆ ਕੁੱਤੂ ਆਇਆ ਨੇੜ ਨੂੰ, ਭੈਣ ਦਾ ਤੂੰ ਭੱਜ ਗਿਆ।
ਕੁੱਦੂ ਲਾ ਜਾ ਫਰ। ਚੱਲ ਕੁੱਦੂ, ਕੁੱਦੂ ਓ ਜਾ ਓਏ ਥਾਪੀ।
ਮੋਟਾ ਵੀ ਆਉਣ ਲੱਗ ਗਿਆ। ਆ ਜਾ ਪਿੱਛੇ ਨੂੰ ਆ ਜਾ। ਘੁਮਾ ਜੀ ਤੂੰ।
ਕੁੱਤਿਆ।
ਘੁਮਾ ਘੁਮਾ ਦੇ।
ਕੁੱਤੇ ਕੁੱਤੇ ਲੰਘ ਗਿਆ ਉਹ ਕੁੱਤਿਆ ਜਾ ਓਏ। ਉਹ ਥਾਪੀ ਉਹਦੇ ਉਧਰ ਆ ਤੇਰੀ।
ਬਾਜੀ ਬਾਜੀ ਓਏ ਬਾਜੀ।
ਹੁਣ ਬਾਈ ਦੀ ਰੇਡ ਆਈ।
ਲੈ ਮਿੰਦੀ ਓਏ ਸੰਦੀਪ ਚੱਕ ਲੈ। ਆ ਦੇਖ।
ਆ ਗਿਆ ਆ ਗਿਆ।
ਮੈਨੂੰ ਫੋਨ ਵੀ ਮੈਂ ਥੱਕਿਆ।
ਤੈਨੂੰ ਨਹੀਂ ਪੈਣ ਦਿੰਦੇ। ਆਪਣਾ ਆਪ ਮੱਕੜ। ਓਏ ਚੱਲ ਚੱਲ ਓ ਚੱਲ ਓ ਬਾਹਰ ਦੀ ਓ ਤੇਰੀ।
ਓਏ ਥੂ ਕਰਾਤੀ ਓਏ।
ਜਾਫੀ ਨੂੰ ਵੀ ਪਾਣੀ ਚ ਲਿਆਉਂਦਾ ਫਿਰ।
ਆ ਜਾ ਫਿਰ Dc.
ਹਾਥੀ ਨਹੀਂ ਆਇਆ ਵੀ ਚੱਕ ਦੇ ਆ ਗਏ।
ਕੁੱਤਿਆ।
ਛਿੱਛੀ ਓਏ ਓਏ ਛਿੱਛੀ ਆ ਗਿਆ। ਛਿੱਛੀ ਛਿੱਛੀ
ਆ ਜਾ।
ਛਿੱਛੀ ਛਿੱਛੀ।
ਘੁੰਮ ਕੇ ਉੱਤੇ ਦੀ ਹੋਈ। ਨਹੀਂ ਅੱਗੀ ਆਊ ਅੱਗੀ ਬਈ।
ਓਏ ਭੁਲੇਖਾ ਨਾ ਪਾ ਓਏ।
ਉਹ ਨਾ ਪਾਸੇ ਹੋ ਤੂੰ। ਓਏ ਕੁੱਤਿਆ ਕੁੱਤੇ ਉੱਤੇ ਹੋ।
ਹੋ ਗਿਆ ਜਾਮ ਧੁੱਪੇ।
ਕੁੱਤਿਆ।
ਆ।
ਹੁਣ ਕਰ ਸ਼ੀਸ਼ੀ।
ਛਿੱਛੀ।
ਕੜਾ ਲਾ ਦੇ, ਕੜਾ ਮਾਰੇਗਾ ਕਿਤੇ ਭੈਣ ਦੇ ਯਾਰ ਤੂੰ।
ਚੱਲ ਦੁਬਾਰੇ ਆ।
ਓਏ ਨਹੀਂ
ਉਹ ਨਹੀਂ ਫੱਟਿਆ ਇਹਦਾ।
ਉਹ ਯਾਰ ਮੈਂ ਇਹ ਵੀ ਖਤਮ ਆ।
ਚੱਲ ਆ ਜਾ ਕੋਈ ਨਾ ਨਾ ਹੁਣ ਆ।
ਪਾੜਾ ਬਈ। ਇਹ ਨਾ ਤੁਸੀਂ ਉਹ ਭੇਜ ਰਹੇ।
ਨਾ ਆ ਗਿਆ ਆ ਇੱਥੇ ਹੀ ਆ ਬਸ।
ਆ ਬਾ ਮੰਗੀ ਆ ਛਾ ਗਿਆ ਮੰਗੀ। ਉਹ ਬਾ ਮੰਗੀ ਲੈ। ਲੈ ਗਿਆ ਲੈ। ਭੱਜ ਭੱਜ ਲੈ ਭੱਜ ਭੱਜ ਭੱਜ। ਪਹੁੰਚ ਗਿਆ। ਹੰਬ ਗਿਆ ਭੈਣ ਦਾ ਯਾਰ। ਹੰਬ ਗਿਆ।
ਬਸ ਬਸ।
ਹੰਬ ਗਿਆ ਭੈਣ ਚੋ ਬੇਵਕੂਫ।
ਕਿਉਂ ਆ ਦੇਖ।
ਕੱਟ ਦਾ ਹਲੇ।
ਦੇਖ 35 ਥਾਪੀ ਮੰਨੀ ਬਈ ਘਾਬਰ ਗਿਆ।
ਉਹ ਸ਼ੀਸ਼ੀ ਵਾਲਾ ਕਿੱਥੇ ਆ?
ਆਹ ਨਵਾਂ ਪਲੇਅਰ ਆ ਗਿਆ ਆਪਣਾ ਜਾਫੀ। ਇਹ ਵੀ ਵੱਢ ਖਾਣਾ ਜਾਫੀ ਆ ਪੂਰਾ ਐ।
ਵੱਢ ਖਾਣਾ ਜੀ, ਗੁੜ ਦਾ ਪੀਰ ਕਹਿੰਦੇ ਨੇ ਇਹਨੂੰ।
ਕਹਿ ਕੇ ਥੱਪੜ ਮਾਰਦਾ, ਕਹਿੰਦਾ ਤੂੰ ਆ ਕਹਿੰਦਾ।
ਆ ਗਿਆ ਵੀਰੇ।
ਕਹਿ ਕੇ ਥੱਪੜ ਮਾਰਦਾ ਕਹਿ ਕੇ। ਉਹ ਮੇਰਾ ਤਾਂ ਤੋੜ ਹੀ ਹੈ ਨਹੀਂ।
ਉਹਦੇ ਲੈ।
ਉਹ ਆ ਗਿਆ ਉਧਰ, ਲੈਤ ਆ ਗਈ ਲੈਤ।
ਕਰੇ ਵੱਢ ਖਾਣੇ ਦਾ ਜਾਫਾ, ਵਾਹ ਜੀ ਵਾਹ।
ਚੱਲ
ਕਹਿੰਦੇ ਸੈਂਟਰ ਵਾਲੇ ਦੀ ਕੈਂਚੀ ਬੜੀ ਮਜ਼ਬੂਤ ਹੈ, ਪੱਟ ਪੁੱਟ ਵੀ ਤੋੜ ਦਿੰਦਾ ਹੈ।
ਲੰਘਣਾ ਨਹੀਂ ਚਾਹੀਦਾ।
ਨਹੀਂ ਨਹੀਂ ਨਹੀਂ, ਕਹਿੰਦੇ ਵਿਚਾਲੇ ਖੜਾ ਵੱਢ ਖਾਣਾ, ਸਰੀਰ ਸੀਟੀ ਵਰਗਾ, ਕਹਿੰਦੇ ਸਰੀਰ ਸੀਟੀ ਵਰਗਾ ਚੱਕ ਕੇ ਮਾਰਦਾ ਪਾੜੇ ਤੋਂ ਬਾਹਰ। ਇਹ ਹੈ ਵੱਢ ਖਾਣਾ।
ਅੱਜ ਦਾ ਮੈਚ Kabbadi ਦਾ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ, ਤੇ ਮੈਨੂੰ ਐਂ ਦੱਸੋ ਵੀ ਬੈਸਟ ਜਾਫੀ ਕਿਹੜਾ ਤੇ ਬੈਸਟ ਰੇਡਰ ਕਿਹੜਾ। ਮੈਨੂੰ ਤਾਂ ਬੈਸਟ ਰੇਡਰ ਲੱਗਦਾ ਆਪਣਾ।
ਮੈਂ ਹੀ ਆ, ਮੈਂ ਆ।
ਤੂੰ ਕਿੱਥੇ ਆ? ਉਹ ਬਾਈ ਆੜਾ ਵੀਡੀਓ ਬਣਾਉਂਦਾ। ਹਾਂ, ਜਿਹੜਾ ਜਮਾ ਸਭ ਤੋਂ ਫੁੱਦੂ ਰੇਡਰ ਆ।
ਉਹ Dc ਆ।
ਉਹ Dc ਹੋਈ ਭੱਜਿਆ ਫਿਰੇ ਦਾ। Dc ਨੇ ਕੋਈ ਰੇਡ ਮੁੜੀ ਆ Dc ਨੇ?
ਲੈ ਬਾਈ ਦੱਸ ਦੇ ਅੱਜ ਬੈਸਟ ਪਲੇਅਰ ਕੌਣ ਆ, ਬਾਕੀ ਕਮੈਂਟਾਂ 'ਚ ਪੁੱਛ ਲਾ।
ਬੈਸਟ ਪਲੇਅਰ ਘੁੱਦਾ ਜੱਟ, ਘੁੱਦਾ ਜੱਟ ਮਾਰਦੇ ਥਾਪੀ।
ਤਾੜੀਆਂ ਥਾਪੀ ਮਾਰ ਕੇ।